ਸਕੂਲ ਰੋਡ ਹੈ, ਇਹ ਬਣ ਰਿਹਾ, ਇਹਨਾਂ ਨੇ ਨਾਲਾ ਬੰਦ ਕਰਕੇ ਉੱਪਰ ਰੋਡ ਬਣਾਈ ਹੈ। ਇਹਦੀ ਜਿਹੜੀ ਕਨੈਕਟੀਵਿਟੀ ਹੈ, ਜਿਹੜੀ ਨਵਾਂ ਰਿੰਗ ਰੋਡ ਬਣ ਰਿਹਾ, ਉਹਦੇ ਨਾਲ ਪ੍ਰਪੋਜ਼ ਨਹੀਂ ਕੀਤੀ ਹੋਈ। ਤੇ ਨੈਸ਼ਨਲ ਹਾਈਵੇ ਦੇ ਨਾਲ ਅਸੀਂ ਗੱਲ ਕਰਕੇ ਇਹਨੂੰ ਉਹਦੇ ਨਾਲ ਕਨੈਕਟ ਕਰ ਰਹੇ ਹਾਂ ਤਾਂ ਕਿ ਇੱਧਰ ਤੇ ਜਾਂ ਜਾਈਏ ਤਾਂ ਨੈਸ਼ਨਲ ਹਾਈਵੇ ਤੇ ਚੜ੍ਹ ਜੇ, ਅਜੇ ਕੁਝ ਹੈ ਨਹੀਂ। ਸੋ ਇਹ ਵੀ ਮੈਨੂੰ ਲੱਗਦਾ ਕੰਮ ਹੈ ਜਿਹੜਾ ਉਹ ਸਾਡਾ ਬੜੀ ਛੇਤੀ ਚੜ੍ਹ ਜਾਏਗਾ। ਤੇ ਇੱਕ ਬੜਾ ਇੰਪੋਰਟੈਂਟ, ਬੜੀ ਦੇਰ ਤੋਂ ਕੰਮ ਰੁਕਿਆ ਹੋਇਆ, ਉਹ ਐਮਐਲਏ ਸਾਹਿਬ ਬੈਠੇ, ਇਹਨਾਂ ਦਾ ਬੜਾ ਕੰਸਰਨ ਹੈ ਆਦਮਪੁਰ ਦੇ ਵਿੱਚ, ਮੇਰਾ ਵੀ ਕੰਸਰਨ ਹੈ। ਅਸੀਂ ਦੋਨਾਂ ਨੇ ਰਲ ਕੇ ਉਹਦੀ ਗੱਲ ਨੂੰ ਨੈਸ਼ਨਲ ਹਾਈਵੇ ਦੇ ਨਾਲ ਟੇਕ ਓਵਰ ਕਰਿਆ। ਅਖੀਰ 'ਚ ਗੱਲ ਇਹ ਨਿਕਲੀ ਕਿ ਪੰਜਾਬ ਸਰਕਾਰ ਕੋਲ ਕੰਮ ਹੈ ਤੇ ਪੰਜਾਬ ਸਰਕਾਰ ਉਹਦਾ ਕੰਮ ਨਹੀਂ ਕਰਾ ਰਹੀ। ਜਿਹਨੂੰ ਟੈਂਡਰ ਦਿੱਤਾ ਹੋਇਆ ਸੀ, ਉਹ ਟੈਂਡਰ ਲੈਪਸ ਹੋ ਗਿਆ ਤੇ ਹੁਣ ਉਹ ਉਹਨਾਂ ਰੇਟਾਂ ਤੇ ਕੰਮ ਕਰਨੇ ਨੂੰ ਤਿਆਰ ਨਹੀਂ। ਅਸੀਂ ਪਿਛਲੇ 6 ਮਹੀਨੇ ਤੋਂ ਰੌਲਾ ਪਵਾ ਕੇ ਹੁਣ ਉਹ ਟੈਂਡਰ ਕੈਂਸਲ ਹੋਇਆ ਤੇ ਨਵਾਂ ਟੈਂਡਰ ਲੱਗਣ ਲੱਗਿਆ। 2 ਤਰੀਕ ਨੂੰ ਅਸੀਂ ਦੋਵੇਂ ਧਿਰਾਂ ਦਿੱਲੀ ਬੁਲਾਈਆਂ, ਨੈਸ਼ਨਲ ਹਾਈਵੇ ਵੀ ਤੇ ਸਟੇਟ ਦੀ ਜਿਹੜੀ ਡਿਪਾਰਟਮੈਂਟ ਹੈ, ਇਹ ਦੋਵੇਂ ਧਿਰਾਂ ਨੂੰ ਦਿੱਲੀ ਬੁਲਾ ਕੇ ਸਾਡੀ ਕੋਸ਼ਿਸ਼ ਇਹ ਹੈ ਕਿ ਇਹ ਸਟੇਟ ਤੋਂ ਸੈਂਟਰ ਕੋਲ ਚਲੇ ਜਾਵੇ। ਸਟੇਟ ਵਾਲਿਆਂ ਨੇ ਕੰਮ ਨਹੀਂ ਕਰਨਾ, ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਚੱਲ ਰਹੀ। ਇਹ ਉਹ ਜਿਹੜੀ ਉਸ ਤੋਂ ਅਗਲੀ ਜਗ੍ਹਾ ਹੈ, ਉਹ ਅਕਵਾਇਰ ਕਰਕੇ ਨਹੀਂ ਦੇ ਰਹੇ। ਸੋ ਅਫਸਰਾਂ ਦੀ 2 ਤਰੀਕ ਨੂੰ ਮੀਟਿੰਗ ਬੁਲਾਈ ਹੈ। ਇਹ ਵੀ ਮੈਂ ਜਿਹੜਾ ਅਸੀਂ ਦੋਨੋਂ ਜਣੇ ਰਲ ਕੇ ਬੜੀ ਛੇਤੀ ਜਿਹੜਾ ਆਦਮਪੁਰ ਦਾ ਪੁਲ ਦਾ ਕੰਮ ਰੁਕਿਆ ਹੋਇਆ, ਉਹਨੂੰ ਅਸੀਂ ਟੇਕ ਓਵਰ ਕੀਤਾ ਹੈ ਤੇ ਇਸ ਨੂੰ ਅਸੀਂ ਅੱਗੇ ਚੜ੍ਹਾਵਾਂਗੇ। ਸੋ ਅੱਜ ਅਸੀਂ ਇਹ ਤਿੰਨ ਡਿਪਾਰਟਮੈਂਟਾਂ ਬਾਰੇ ਤੁਹਾਡੇ ਨਾਲ ਗੱਲ ਕਰਨੀ ਸੀ, ਬਾਕੀ ਡਿਪਾਰਟਮੈਂਟਾਂ ਬਾਰੇ ਕਿਸੇ ਦਿਨ ਫੇਰ ਕਰਾਂਗੇ। ਤੇ ਮੈਂ ਧੰਨਵਾਦੀ ਹਾਂ ਸਾਰੇ ਐਮਐਲਏ ਸਾਹਿਬਾਨ ਦਾ, ਜਿਨ੍ਹਾਂ ਨੇ ਸੰਸਦ ਰਤਨ ਮਿਲਣ ਤੇ ਮੈਨੂੰ ਵੀ ਵਧਾਈ ਦਿੱਤੀ ਹੈ, ਲੋਕਾਂ ਨੂੰ ਵੀ ਵਧਾਈ ਦਿੱਤੀ ਹੈ। ਤੇ ਮੈਂ ਫੇਰ ਲੋਕਾਂ ਨੂੰ ਇੱਕ ਵਾਰ ਇਸ ਬਾਰੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਚੰਨੀ ਜੀ, ਕਿੰਨਾ ਰੁਪਈਆ ਟੋਟਲ ਜਿਹੜਾ ਕੇਂਦਰ ਸਰਕਾਰ ਨੇ, ਮੋਦੀ ਗਵਰਨਮੈਂਟ ਨੇ ਸੈਂਕਸ਼ਨ ਕੀਤਾ ਜਲੰਧਰ ਡਿਸਟ੍ਰਿਕਟ ਵਾਸਤੇ?
134 ਕਰੋੜ ਰੁਪਈਆ ਇੱਧਰਲੇ ਨੈਸ਼ਨਲ ਹਾਈਵੇ ਦਾ ਹੈ, 134 ਕਰੋੜ ਰੁਪਈਆ ਇਹ ਮੋਗੇ ਵਾਲੇ ਨੈਸ਼ਨਲ ਹਾਈਵੇ ਦਾ ਹੈ। ਰਿੰਗ ਰੋਡ ਹੈ, ਉਹਦੀ ਅਸੀਂ ਸਮੀਖਿਆ ਕੀਤੀ ਹੈ, ਉਹਦੇ ਪਰ ਮੈਂ ਕਾਫੀ ਦੂਰ ਤੱਕ ਪੈਦਲ ਘੁੰਮਿਆ, ਉਹਦੀ ਬੜੀ ਛੇਤੀ ਉਹਦਾ ਕੰਮ ਅੱਗੇ ਵਧਾਉਣਾ ਹੈ ਤੇ ਉਹਨਾਂ ਦੀ ਵੱਖਰੀ ਲਾਗਤ ਹੈ। ਤੇ ਜਿਹੜਾ ਪੁਲ ਆਦਮਪੁਰ ਵਾਲਾ ਰੁਕਿਆ ਹੋਇਆ, ਉਹਦੀ ਵੱਖਰੀ ਲਾਗਤ ਹੈ ਤੇ ਜਿਹੜਾ ਮਈਆ ਭਗਵਾਨ ਵਾਲਾ ਕੰਮ ਹੈ, ਉਹਦੀ ਵੱਖਰੀ ਲਾਗਤ ਹੈ। ਸੋ ਇਹ ਸਾਰੇ ਮਿਲ ਕੇ ਲਗਭਗ ਇੱਥੇ 1000 ਕਰੋੜ ਰੁਪਏ ਦਾ ਜਿਹੜਾ ਕੰਮ ਹੈ, ਉਹ ਨਵੇਂ ਐਸਟੀਮੇਟ ਬਣ ਕੇ ਕੰਮ ਸ਼ੁਰੂ ਹੋਏਗਾ।
ਚੰਨੀ ਸਾਹਿਬ, ਲਗਾਤਾਰ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਹੈ।
ਉਹਦੇ ਬਾਰੇ ਚ ਤੁਸੀਂ ਕੋਈ ਗੱਲ? ਕਿਹੜਾ ਜੀ? ਪੰਜਾਬ ਜਿਹੜਾ ਅੱਜ ਪਾਣੀ ਦੇ ਵਿੱਚ ਡੁੱਬ ਰਿਹਾ ਚਾਰੇ ਪਾਸੇ।
ਅੱਜ ਇਹ ਵੈਸੇ ਮੈਂ ਉਹਦੀ ਤੁਹਾਡੇ ਨਾਲ ਗੱਲ ਕਰਾਂਗਾ, ਲੇਕਿਨ ਅਜੇ ਤੱਕ ਜਿਹੜੀ ਮੈਂ ਗੱਲ ਕਰ ਰਿਹਾ, ਉਹ ਉਹਨਾਂ ਕੰਮਾਂ ਦੀ ਗੱਲ ਕਰ ਰਿਹਾ ਜਿਹੜੇ ਮੈਂ ਐਜ਼ ਐਮਪੀ ਤਿੰਨ ਡਿਪਾਰਟਮੈਂਟਾਂ ਵਿੱਚ, ਰੇਲਵੇ, ਏਅਰਪੋਰਟ ਤੇ ਜਿਸ ਤਰ੍ਹਾਂ ਹੁਣ ਇੱਥੇ ਬੰਦੇ ਭਾਰਤ ਨਹੀਂ ਰੁਕਦੀ, ਉਹਦਾ ਮੈਂ ਮੰਤਰੀ ਨੂੰ ਮਿਲਿਆ ਕਿ ਦਿੱਲੀ ਵਾਲੀ ਬੰਦੇ ਭਾਰਤ ਵੀ ਰੁਕੇ। ਅਜੇ ਮੈਂ ਤਿੰਨ ਡਿਪਾਰਟਮੈਂਟਾਂ ਦੀ ਗੱਲ ਕੀਤੀ ਹੈ। ਇਸ ਤੋਂ ਬਾਅਦ ਜੇ ਤੁਸੀਂ ਇਹਦੇ ਬਾਰੇ ਕੋਈ ਗੱਲ ਪੁੱਛਣੀ, ਪੁੱਛ ਲਓ, ਫਿਰ ਮੈਂ ਤੁਹਾਡੇ ਨਾਲ ਪਾਣੀ ਦੀ
ਕੱਲ੍ਹ ਤੁਸੀਂ ਜਾ ਕੇ ਆਏ ਹੋ ਹਲਕਾ ਸ਼ਾਹਕੋਟ, ਜਿਹੜਾ ਤੁਸੀਂ ਬੰਨ੍ਹ ਹੈ, ਉੱਥੇ ਤੁਸੀਂ ਮੁਆਇਨਾ ਕੀਤਾ ਹੈਗਾ ਆ, ਕਿਵੇਂ ਦੇਖ ਰਹੇ ਹੋ? ਲਗਾਤਾਰ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ, ਹਜ਼ਾਰਾਂ ਲੱਖਾਂ ਕਿਊਸਿਕ ਪਾਣੀ ਆ ਰਿਹਾ ਹੈਗਾ ਆ ਔਰ
ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਬਾਰ-ਬਾਰ ਬਾੜ੍ਹ ਆ ਰਹੀ ਹੈ, ਬਾਰ-ਬਾਰ ਹੜ੍ਹ ਆ ਰਹੇ। ਉਹਦਾ ਸਿੰਪਲ ਇੱਕੋ ਕਾਰਨ ਹੈ ਕਿ ਇਹ ਸਰਕਾਰ ਨੇ ਪਿਛਲੇ 3.5 ਸਾਲਾਂ ਦੇ ਵਿੱਚ ਕੋਈ ਨਾਲੇ ਦੀ ਸਫਾਈ ਨਹੀਂ ਕਰਾਈ, ਕਿਸੇ ਨਦੀ ਦੀ ਸਫਾਈ ਨਹੀਂ ਕਰਾਈ, ਕੋਈ ਦਰਿਆ ਦੀ ਸਫਾਈ ਨਹੀਂ ਕਰਾਈ, ਜਿਹਦੇ ਕਰਕੇ ਦਰਿਆਵਾਂ 'ਚ ਪਾਣੀ ਰੁਕ ਕੇ ਬੰਨ੍ਹ ਟੁੱਟ ਰਹੇ। ਬੰਨਾਂ ਦੀ ਸਟਰੈਂਥਨਿੰਗ ਵਾਸਤੇ ਕੋਈ ਗੌਰ ਨਹੀਂ ਕੀਤੀ। ਕੋਈ ਇਹਨਾਂ ਨੇ ਬਜਟ ਇਰੀਗੇਸ਼ਨ 'ਚ ਐਸਾ ਨਹੀਂ ਰੱਖਿਆ ਕਿਸੇ ਜਿਹਦੇ ਨਾਲ ਨਦੇ ਨਾਲੀਆਂ, ਇੱਥੇ ਤੱਕ ਕਿ ਸ਼ਹਿਰਾਂ ਦੇ ਵਿੱਚ, ਸਾਡੇ ਆਪਣੇ ਜਲੰਧਰ ਦੇ ਵਿੱਚ ਆ ਤੁਸੀਂ ਵੈਸਟ ਚਲੇ ਜਾਓ, ਸਾਰਾ ਸੀਵਰੇਜ ਚੋਕ ਹੋਇਆ ਪਿਆ। ਇਹਨਾਂ ਨੇ ਕੋਈ ਖੁਲਵਾਇਆ ਨਹੀਂ, ਨਾਲੀਆਂ ਇਹਨਾਂ ਨੇ ਨਹੀਂ ਖੁਲਵਾਈਆਂ, ਅੱਗੇ ਪਾਣੀ ਦਾ ਨਿਕਾਸ ਸਹੀ ਨਹੀਂ ਕੀਤਾ। ਇਹ ਸਰਕਾਰ ਦੀ ਨਲਾਇਕੀ ਕਰਕੇ ਅੱਜ ਪੰਜਾਬ ਨੂੰ ਸੰਤਾਪ ਭੋਗਣਾ ਪੈ ਰਿਹਾ, ਪਾਣੀ ਦੀ ਮਾਰ ਭੋਗਣੀ ਪੈ ਰਹੀ ਹੈ। ਤੇ ਇਹ ਸਿਰਫ ਸਰਕਾਰ ਦੀ ਨਲਾਇਕੀ ਕਰਕੇ ਹੋਇਆ, ਜਿੱਥੇ ਸਫਾਈ ਨਹੀਂ ਕਰਾਈ ਤੇ ਨਾਲ ਨਾਲ ਇਲੀਗਲ ਤੇ ਇਲ ਪਲੈਨਡ ਮਾਈਨਿੰਗ ਜਿਹੜੀ ਚੱਲ ਰਹੀ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਕੋਈ ਦਰਿਆ ਖੱਡ ਰੇਤਾ ਪੰਜਾਬ ਨੇ ਆਕਸ਼ਨ ਨਹੀਂ ਕੀਤਾ ਤੇ ਨਾ ਹੀ ਕੋਈ ਪਲੈਨਿੰਗ ਦਿੱਤੀ ਹੈ ਕਿ ਕਿੱਥੋਂ ਰੇਤਾ ਚੱਕ ਸਕਦੇ, ਕਿਸ ਤਰੀਕੇ ਨਾਲ ਚੱਕ ਸਕਦੇ। ਡੀਸਿਲਟਿੰਗ ਨਹੀਂ ਹੋਈ। ਨਜਾਇਜ਼ ਮਾਈਨਿੰਗ ਚ ਹੋਣ ਕਰਕੇ ਅਗਲੇ ਨੇ ਰਾਤ ਨੂੰ ਚੋਰੀ ਦੇ ਗਜ ਹੈ, ਲਾਠੀਆਂ ਦੇ ਗਜ ਹੋ ਗਏ ਚੋਰੀ ਦੇ ਥਾਨ, ਤੇ ਰਾਤਾਂ ਨੂੰ ਕਿਸੇ ਨੇ ਕਿਤੇ ਦੇ ਪੱਟ ਲਈ ਇਹਨਾਂ ਦੇ ਐਮਐਲਏ ਨਾਲ ਮਿਲ ਕੇ, ਕਿਸੇ ਨੇ ਪੁਲਿਸ ਨਾਲ ਮਿਲ ਕੇ ਕਿਤੇ ਤੇ ਪਕੜ ਲਈ। ਅਸੀਂ 5.5 ਰੁਪਏ ਰੇਤਾ ਦਿੰਦੇ ਸੀ, ਹੁਣ ਮਿਲਦਾ ਹੈ ਰੇਤਾ, ਲੇਕਿਨ ਕਾਨੂੰਨੀ ਤੌਰ ਤੇ ਨਹੀਂ ਮਿਲ ਰਿਹਾ, 35 ਰੁਪਏ ਮਿਲ ਰਿਹਾ। ਤੁਸੀਂ ਵੀ ਮਕਾਨ ਬਣਾਓ, ਰੇਤਾ ਤੁਹਾਨੂੰ ਮਿਲੇਗਾ, ਲੇਕਿਨ ਕੋਈ ਵੀ ਸਰਕਾਰੀ ਖੱਡ ਕਾਨੂੰਨੀ ਤੌਰ ਤੇ ਨਿਲਾਮ ਨਹੀਂ ਹੈ, ਜਿਹਦੇ ਕਰਕੇ ਇਹ ਫਲੱਡ ਆਏ ਹੈ। ਇਲੀਗਲ ਤੇ ਇਲ ਪਲੈਨਡ ਹੋ ਗਿਆ ਸਾਰਾ ਕੰਮ।
ਤੁਸੀਂ ਜਲੰਧਰ ਦੇ ਮੈਂਬਰ ਪਾਰਲੀਮੈਂਟ ਹੋ ਜੀ, ਜਲੰਧਰ ਸ਼ਹਿਰ ਦੀ ਜਿਹੜੀ ਸੀਵਰੇਜ ਵਿਵਸਥਾ ਇੰਨੀ ਖਰਾਬ ਹੋ ਚੁੱਕੀ ਹੈ, ਹਰ ਜਗ੍ਹਾ ਧਰਨੇ ਲੱਗ ਰਹੇ, ਬੇਰੀ ਸਾਹਿਬ ਹੁਣ ਧਰਨੇ 'ਚ ਬੈਠ ਕੇ ਆਏ, ਸੀਵਰੇਜ ਜਿਹੜਾ ਬਸ਼ੀਰ।
ਮੈਂ ਇਹੀ ਕਹਿ ਰਿਹਾ, ਸਾਡੇ ਤਾਂ ਪੱਲੇ ਧਰਨੇ ਰਹਿ ਗਏ ਹੈ। ਇਹ ਸਰਕਾਰ ਨੇ ਪਹਿਲਾਂ ਤਾਂ ਇੱਥੇ ਦੀ ਐਮਸੀ ਦੀ ਇਲੈਕਸ਼ਨ ਲੁੱਟੀ, ਫਿਰ ਇੱਥੇ ਬਾਈ ਇਲੈਕਸ਼ਨ ਲੁੱਟੀ। ਇਲੈਕਸ਼ਨਾਂ ਲੁੱਟ ਲੈਂਦੇ ਆ, ਪੈਸੇ, ਡੰਡਾ, ਜ਼ੋਰ, ਪੁਲਿਸ ਦੇ ਨਾਲ ਪੈਸੇ ਬਣਾਉਣੇ, ਪੁਲਿਸ ਤੋਂ ਇਲੈਕਸ਼ਨ ਲੁਟਾਉਣੀ, ਇਹ ਕੰਮ ਕਰਕੇ ਇਲੈਕਸ਼ਨਾਂ ਲੁੱਟ ਲਈਆਂ, ਲੇਕਿਨ ਕੰਮ ਗਰਾਊਂਡ ਤੇ ਕੋਈ ਨਹੀਂ ਕੀਤਾ। ਅਗਲੇ ਕਹਿੰਦੇ ਅਸੀਂ ਤਾਂ ਪੈਸੇ ਆ ਡੰਡੇ ਨਾਲ ਇਲੈਕਸ਼ਨ ਜਿੱਤਦੇ ਆ, ਕੰਮ ਕਰਾਉਣ ਦੀ ਕੀ ਲੋੜ ਹੈ? ਹੁਣ ਨਾ ਸੀਵਰੇਜ ਸਾਫ਼ ਕੀਤਾ ਇਹਨਾਂ ਨੇ, ਪਾਈਪਾਂ ਨਹੀਂ ਸਾਫ਼ ਕੀਤੀਆਂ, ਨਾ ਨਾਲੀਆਂ ਸਾਫ਼ ਕੀਤੀਆਂ, ਜਿਹਦੇ ਕਰਕੇ ਘਰਾਂ ਦੇ ਵਿੱਚ ਗੰਦਾ ਪਾਣੀ ਵੜ ਗਿਆ ਤੇ ਘਰ ਪਰੇਸ਼ਾਨ ਹੈ। ਇਸ ਕਰਕੇ ਅੱਜ ਧਰਨਾ ਅਸੀਂ ਦੇ ਰਹੇ ਹਾਂ ਉੱਥੇ ਆਪਣੇ ਬੇਰੀ ਸਾਹਿਬ ਹੋਰੀਂ ਤੇ ਵੱਖ-ਵੱਖ ਲੋਕ ਪਰੇਸ਼ਾਨ ਹੈ।
ਸਰ, ਸੀਐਮ ਨੇ ਅੱਜ ਮੀਟਿੰਗ ਬੁਲਾਈ ਹੈ, ਮੰਤਰੀਆਂ ਨੂੰ, ਐਮਐਲਏ ਨੂੰ ਬੁਲਾ
ਮੀਟਿੰਗਾਂ ਦਾ ਫਾਇਦਾ ਨਹੀਂ ਹੁੰਦਾ।
ਬਰਸਾਤ ਆਉਣ ਤੋਂ ਪਹਿਲਾਂ 6 ਮਹੀਨੇ ਪਹਿਲਾਂ ਤਿਆਰੀ ਸ਼ੁਰੂ ਹੁੰਦੀ ਹੈ, ਟੈਂਡਰ ਲੱਗਦੇ ਆ, ਕੰਮ ਸ਼ੁਰੂ ਹੁੰਦੇ ਆ, ਨਦੀਆਂ ਨਾਲੇ ਸਾਫ਼ ਹੁੰਦੇ ਆ। ਤੇ ਹੁਣ ਜਦ ਬਾੜ ਆ ਗਈ, ਲੋਕਾਂ ਦੇ ਘਰ ਵੜਿਆ, ਮੀਟਿੰਗ, ਪਾਣੀ ਵੜਿਆ ਪਿਆ, ਇਹ ਦਿੱਲੀ ਵਿੱਚ ਬੈਠੇ ਮੀਟਿੰਗਾਂ ਕਰ ਰਹੇ ਆ। ਇਹ ਨਲਾਇਕ ਸਰਕਾਰ ਆ ਗਈ, ਇਹਨਾਂ ਨੂੰ ਕੰਮ ਕਰਨ ਦੀ ਜਾਚ ਨਹੀਂ ਹੈ। ਇਹ ਨਾ ਹੀ ਸਹੀ ਕੰਮ ਕਰਨਾ ਚਾਹੁੰਦੇ, ਇਹ ਸਿਰਫ ਲੁੱਟਣਾ ਤੇ ਕੁੱਟਣਾ ਜਾਣਦੇ ਆ ਤੇ ਪੰਜਾਬ ਨੂੰ ਲੁੱਟ ਰਹੇ ਆ।
ਸਰ, ਹਰਿਆਣਾ ਸੀਐਮ ਨੇ ਲੈਟਰ ਲਿਖਿਆ ਹੈ ਪੰਜਾਬ ਸਰਕਾਰ ਨੂੰ।
ਸੁਣਿਆ, ਤੁਹਾਡੇ ਵੱਲੋਂ ਕਿਵੇਂ ਦੀ ਮਦਦ ਕੀਤੀ ਗਈ ਉਹਨਾਂ ਦੇ ਲਈ ਤੁਸੀਂ?
ਅਸੀਂ ਦੇਖੋ, ਆਪੋਜੀਸ਼ਨ ਕੋਲ ਸਰਕਾਰ ਨੂੰ ਜਗਾਉਣਾ ਹੁੰਦਾ। ਮੈਂ ਰਾਤਾਂ ਨੂੰ ਵੀ, ਦਿਨ ਨੂੰ ਵੀ ਲੋਕਾਂ ਦੇ ਵਿੱਚ ਘੁੰਮ ਰਿਹਾ, ਉਹਨਾਂ ਦਾ ਦਰਦ ਵੰਡਾ ਰਿਹਾ। ਜਿੰਨੀ ਕੁ ਸਾਡੀ ਸਮਰੱਥਾ ਹੈਗੀ, ਅਸੀਂ ਰਾਹਤ ਦੇ ਰਹੇ ਉਹਨਾਂ ਨੂੰ, ਉਹਨਾਂ ਨੂੰ ਸਮੱਗਰੀ ਦੇ ਰਹੇ, ਉਹਨਾਂ ਨੂੰ ਰੋਟੀ ਪਾਣੀ ਦਾ ਇੰਤਜ਼ਾਮ ਕਰ ਰਹੇ। ਲੇਕਿਨ ਆਪੋਜੀਸ਼ਨ ਜਾਂ ਇੱਕ ਆਦਮੀ ਜਾਂ ਇੱਕ ਸੰਸਥਾ ਉਨਾ ਨਹੀਂ ਕਰ ਸਕਦੀ ਜਿੰਨਾ ਸਰਕਾਰ ਕਰ ਸਕਦੀ। ਸਰਕਾਰ ਵੱਲੋਂ ਮੈਂ ਕੱਲ੍ਹ ਵੀ ਤੇ ਅੱਜ ਵੀ ਜਿੱਥੇ ਜਿੱਥੇ ਗਿਆ, ਕਿਤੇ ਵੀ ਕੋਈ ਬੰਦਾ ਨਹੀਂ ਗਿਆ ਸਰਕਾਰ ਦਾ, ਨਾ ਨਕੋਦਰ ਹਲਕੇ ਦੇ ਵਿੱਚ ਜਿੱਥੇ ਪਾਣੀ ਆਇਆ, ਨਾ ਸ਼ਾਹਕੋਟ ਹਲਕੇ ਜਿੱਥੇ ਪਾਣੀ ਆਇਆ, ਨਾ ਸਾਡੇ ਸ਼ਹਿਰਾਂ ਵਿੱਚ ਜਿੱਥੇ ਜਿੱਥੇ ਪਾਣੀ ਅੰਦਰ ਵੜ ਗਿਆ ਲੋਕਾਂ ਦੇ ਜਾਂ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ, ਸਰਕਾਰ ਵੱਲੋਂ ਕੋਈ ਕੰਮ ਨਹੀਂ ਹੋ ਰਿਹਾ।
ਸਰ, ਹਰਿਆਣਾ ਸੀਐਮ ਨੇ ਪੰਜਾਬ ਸੀਐਮ ਨੂੰ ਚਿੱਠੀ ਲਿਖੀ ਹੈ। ਉਹਨਾਂ ਨੇ ਕਿਹਾ ਕਿ ਇੱਥੇ ਬਾੜ ਆਈ ਹੋਈ ਹੈ।
ਇਹ ਕਹਿ ਰਹੇ ਸੀਐਮ ਨੇ ਹੈਲੀਕਾਪਟਰ ਦੇ ਦਿੱਤਾ। ਯਾਰ, ਮੇਰੀ ਗੱਲ ਸੁਣੋ, ਸੀਐਮ 3.5 ਸਾਲ ਤਾਂ ਹੈਲੀਕਾਪਟਰ ਆਪਣਾ ਉਹਨੇ ਕੇਜਰੀਵਾਲ ਨੂੰ ਦੇ ਰੱਖਿਆ, 3.5 ਸਾਲ ਤਾਂ ਦਿੱਲੀ ਵਾਲਿਆਂ ਨੂੰ ਝੂਟੇ ਦਿੰਦਾ ਰਿਹਾ। ਤੇ ਆ ਹੁਣ ਚਾਹੀਦਾ ਤਾਂ ਇਹ ਸੀ ਵੀ 50 ਹੈਲੀਕਾਪਟਰ ਕਿਰਾਏ ਪਰ ਲੈ ਕੇ ਆਉਂਦਾ ਬਾਹਰ ਤੇ, ਤੇ ਜਿੱਥੇ ਜਿੱਥੇ ਬੰਦੇ ਫਸੇ ਸੀ ਤੁਰੰਤ ਫਟਾਫਟ ਕਰ ਦਿੰਦਾ। ਬਾਹਰਲੇ ਦੇਸ਼ਾਂ ਜਾ ਕੇ ਦੇਖੋ ਕਿ ਐਕਸੀਡੈਂਟ ਵੀ ਹੋ ਜਾਵੇ, ਜਦੇ ਹੈਲੀਕਾਪਟਰ ਆ ਜਾਂਦਾ, ਬੰਦੇ ਨੂੰ ਚੱਕ ਲੈ ਜਾਂਦੇ।
ਸਰ।
ਉਰੇ ਤਾਂ ਬੰਦੇ ਕੋਠੇ ਪਰ ਖੜੇ ਆ, ਮੈਸਾਂ ਪਰ ਬੈਠੇ ਆ, ਮੈਸਾਂ ਦਾ ਬੁਰਾ ਹਾਲ ਹੈ, ਡੰਗਰਾਂ ਦਾ ਬੁਰਾ ਹਾਲ ਹੈ, ਇਹਨਾਂ ਨੇ ਕਿਹੜਾ ਚੱਕਿਆ ਜੀ?
ਸਰ, ਹਰਿਆਣਾ ਸੀਐਮ ਨੇ ਪੰਜਾਬ
ਸਟੇਟਮੈਂਟ ਨਾਲ ਕੁਝ ਨਹੀਂ ਬਣਦਾ। ਇਹ ਲਤੀਫੇਬਾਜ਼ੀ ਸਰਕਾਰ ਛੱਡ ਦੇਵੇ। ਅੱਜ ਵੀ ਸਰਕਾਰ ਸਾਮ ਦਾਮ ਦੰਡ ਭੇਦ ਨਾਲ ਅਗਲੀ ਸਰਕਾਰ ਬਣਾਉਣ ਦੀ ਸੋਚ ਰਹੀ ਹੈ। ਇਹ 1.5 ਸਾਲ 'ਚ ਜਾਂ 3.5 ਸਾਲ 'ਚ ਕਿਆ ਕਰਨਾ ਸੀ, ਇਹ ਕੋਈ ਸੋਚ ਨਹੀਂ ਹੈ।
ਸਰ, ਹਰਿਆਣਾ
ਇਹਨਾਂ ਦੇ ਵੱਸ ਦਾ ਤਾਂ ਕੰਮ ਹੈ ਨਹੀਂ, ਸਾਡੇ ਲੋਕਾਂ ਦਾ ਤਾਂ ਰਾਹਤ ਮਿਲੇ ਉਹਨਾਂ ਨੂੰ। 5 ਰੁਪਈਏ ਨਹੀਂ ਪਿਛਲੇ 3.5 ਸਾਲ 'ਚ ਜਿੰਨੀ ਵਾਰ ਬਾੜ ਆਈ ਹੈ ਕਿਸੇ ਨੂੰ ਦਿੱਤੇ ਸਰਕਾਰ ਨੇ, ਤੇ ਅੱਗੇ ਨੂੰ ਵੀ ਕੋਈ ਆਸ ਨਹੀਂ। ਤੇ ਮੁੱਖ ਮੰਤਰੀ ਕਹਿੰਦਾ ਸੀ, ਮੈਂ ਮੁਰਗੀਆਂ ਦੇ ਵੀ ਦਊਂਗਾ, ਮੈਂ ਬੱਕਰੀ ਦੇ ਵੀ ਦਊਂਗਾ, ਮੈਂ ਕੱਦੂ ਵੀ ਦੁਬਾਰੇ ਕਰਾਊਂਗਾ। ਯਾਰ, ਤੈਂ ਕਿਸੇ ਦੇ ਹੱਥ ਪਰ 5 ਰੁਪਈਏ ਰੱਖੇ ਨਹੀਂ, ਇਹਦੇ ਆਪਣੇ ਪਿੰਡ ਸਤੋਜ ਦੇ ਵਿੱਚ ਉੱਥੇ ਪਾਣੀ ਨਾਲ ਭਰਿਆ ਪਿਆ, ਆਪਣਾ ਪਿੰਡ ਏ ਬਚਾ ਲਵੇ, ਪੰਜਾਬ ਤਾਂ ਬਚਦਾ ਨਹੀਂ।
ਸਰ, ਹਰਿਆਣਾ ਸੀਐਮ ਨੇ ਪੰਜਾਬ ਸੀਐਮ ਨੂੰ ਲੈਟਰ ਲਿਖਿਆ ਹੈ, ਕਿਹਾ ਹੈ ਕਿ ਪੰਜਾਬ 'ਚ ਜਿਹੜੀ ਬਾੜ ਆਈ ਹੈ, ਉਹਨਾਂ ਲਈ ਅਗਰ ਉਹਨਾਂ ਤੋਂ ਕਿਸੇ ਤਰ੍ਹਾਂ ਦੀ ਮਦਦ ਮੰਗੀ ਜਾਊਗੀ, ਚਾਹੇ ਉਹਨਾਂ ਨੂੰ ਮੈਨ ਫੋਰਸ ਚਾਹੀਦੀ ਹੈ, ਚਾਹੇ ਹੋਰ ਕਿਸੇ ਤਰ੍ਹਾਂ ਦੀ ਮਦਦ ਹੈ, ਉਹ ਦਿੱਤੀ ਜਾਵੇਗੀ। ਤੇ ਦੂਸਰੇ ਪਾਸੇ ਕਹਿ ਰਹੇ ਆ ਹਰਿਆਣਾ ਸੀਐਮ ਕਿ ਕਾਂਗਰਸ ਪਾਰਟੀ ਜਿਹੜੀ ਹੈ, ਵੋਟ ਚੋਰੀ ਕਰਨ ਦਾ ਕੰਮ ਉਹਨਾਂ ਦਾ ਹੈਗਾ ਔਰ ਰਾਹੁਲ ਗਾਂਧੀ ਨੂੰ
ਇੱਕ ਸਵਾਲ ਨੂੰ ਇੱਕ ਟਾਈਮ ਕਰ, ਤੇਰੇ ਪਾਸ ਸਵਾਲ ਬਹੁਤ ਜ਼ਿਆਦਾ।
ਚੰਨੀ ਜੀ, ਇੱਕ ਬਹੁਤ ਵੱਡਾ ਮੁੱਦਾ।
ਅੱਛਾ, ਉਹਦਾ ਦੱਸ ਦਿਓ ਜਿਹੜਾ ਸੀਐਮ ਨੇ ਲੈਟਰ ਲਿਖਿਆ ਹੈ।
ਵੋਟ ਚੋਰੀ ਦਾ ਜਿਹੜਾ ਮੁੱਦਾ, ਜਿਹੜੇ ਬਿਹਾਰ ਦੇ ਵਿੱਚ ਚੁਣਾਵ ਮੁੱਦਾ CSDS ਨੇ ਉਹਨੇ ਜਿਹੜੀ 19 ਤਰੀਕ ਨੂੰ ਉਹਨੇ ਜਿਹੜਾ ਡਾਟਾ ਉੱਥੇ ਸੋਸ਼ਲ ਮੀਡੀਆ ਤੇ ਪਾਇਆ ਸੀ, ਉਹਨੂੰ ਡਿਲੀਟ ਕਰਕੇ ਮਾਫੀ ਮੰਗੀ। ਉੱਤੇ FIR ਵੀ ਦਰਜ ਹੋਈ ਕਿ ਮੇਰੇ ਕੋਲੋਂ ਗਲਤ ਡਾਟਾ ਜਿਹੜਾ ਉੱਥੇ ਅਪਲੋਡ ਹੋ ਗਿਆ।
ਮੈਂ ਤੁਹਾਨੂੰ ਦੱਸਦਾ, ਅਸਲ ਦੇ ਵਿੱਚ ਕਿਆ ਹੈ ਕਿ ਬੀਜੇਪੀ ਦੀਆਂ ਪਾਲਿਸੀਜ਼ ਫੇਲ ਹੋ ਚੁੱਕੀਆਂ। ਪਹਿਲਾਂ ਇਹ ਹਿੰਦੂਤਵਾ ਦੇ ਨਾਮ ਤੇ ਵੋਟ ਮੰਗਦੇ ਸੀ ਕਿ ਜੀ ਮੈਂ ਹਿੰਦੂ ਹਾਂ, ਤੁਸੀਂ ਵੀ ਹਿੰਦੂ ਹੈ, ਹਿੰਦੂ ਨੂੰ ਵੋਟ ਦਿਓ ਜੀ, ਹਿੰਦੂਆਂ ਦੀ ਸਰਕਾਰ ਆ ਰਹੀ। ਤਿੰਨ ਵਾਰ ਲੋਕਾਂ ਨੇ ਇਸ ਗੱਲ ਪਰ ਇਹਨਾਂ ਨੂੰ ਜਿਤਾ ਲਿਆ। ਫਿਰ ਹਿੰਦੂਤਵਾ ਨੂੰ ਨੈਸ਼ਨਲ ਲੈਵਲ ਤੇ, ਨੈਸ਼ਨਲਿਜ਼ਮ ਤੇ ਲੈ ਆਉਂਦੇ ਆ। ਤਿੰਨ ਵਾਰ ਇਹਨਾਂ ਨੇ ਨੈਸ਼ਨਲਿਜ਼ਮ ਤੇ ਵੋਟਾਂ ਪਾ ਲਈਆਂ ਕਿ ਫਲਾਣੀ ਜਗ੍ਹਾ ਗੋਲੀ ਚੱਲ ਗਈ, ਫਲਾਣੀ ਜਗ੍ਹਾ ਬੰਬ ਚੱਲ ਗਿਆ ਤੇ ਪਾਕਿਸਤਾਨ ਨਾਲ ਲੜਾਈ ਹੋ ਗਈ। ਹੁਣ ਇਹ ਉਹ ਮੁੱਦਿਆਂ ਤੇ ਫੇਲ ਹੋ ਚੁੱਕੇ। ਲੋਕ ਕਹਿੰਦੇ ਆ, ਠੀਕ ਹੈ, ਮੈਂ ਹਿੰਦੂ ਹਾਂ, ਪਰ ਮੈਂ ਆਮ ਇੱਕ ਹਿੰਦੂ ਹਾਂ, ਮੈਨੂੰ ਹਿੰਦੂ ਨੂੰ ਕਿਆ ਮਿਲਿਆ? ਤੁਸੀਂ ਰਾਜ ਭੋਗ ਭੋਗ ਰਹੇ ਹੋ ਤੇ ਸਾਡੇ ਪੱਲੇ ਲੋਕਾਂ ਦੇ ਕੁਝ ਪਾਇਆ ਨਹੀਂ। ਅਸੀਂ ਤੈਨੂੰ ਬਾਰ-ਬਾਰ ਇੱਕੋ ਗੱਲ ਤੇ ਕਿਉਂ ਵੋਟ ਪਾਈ ਜਾਈਏ? ਉਹਦੇ 'ਚ ਫੇਲ ਹੋ ਗਏ। ਫੇਰ ਨੈਸ਼ਨਲਿਜ਼ਮ ਤੇ ਪਾਕਿਸਤਾਨ ਨਾਲ ਲੜਾਈ ਲਾ ਲਈ, ਕਰਿਆ ਕਰਾਇਆ ਕੁਝ ਨਹੀਂ, ਉਹਦੇ ਵਿੱਚ ਵੀ ਫੇਲ ਹੋ ਗਏ। ਬਾਹਰਲੀ ਕੂਟਨੀਤੀ ਦੇ ਵਿੱਚ ਫੇਲ ਹੋ ਗਏ, ਬਾਹਰਲੇ ਦੇਸ਼ਾਂ ਨੂੰ ਨਾਲ ਲੈ ਕੇ ਨਹੀਂ ਚੱਲ ਸਕੇ, ਸਾਰੇ ਦੇਸ਼ ਸਾਡੇ ਉਲਟ ਹੋ ਗਏ। ਹੁਣ ਸਭ ਪਾਸੇ ਦੇ ਫੇਲ ਹੋਏ ਵੇ, ਇਹਨਾਂ ਦਾ ਜਦ ਕੋਈ ਚਾਰਾ ਨਹੀਂ ਚੱਲ ਰਿਹਾ, ਤਾਂ ਹੁਣ ਇਹ ਵੋਟ ਚੋਰੀ, ਧੱਕੇਸ਼ਾਹੀ ਨਾਲ ਲੜਨਾ, ਲੜ ਕੇ ਵੋਟਾਂ ਜਿੱਤਣਾ ਚਾਹੁੰਦੇ।
ਮੈਂ ਗਲਤ ਡਾਟਾ ਅਪਲੋਡ ਕਰ ਚੁੱਕਾ, ਉਹਨੂੰ ਡਿਲੀਟ ਕਰਕੇ ਮਾਫੀ ਮੰਗੀ।
ਕਿਹਨੇ ਕਿਹਾ?
CDS ਜਿਹੜਾ ਸੰਜੇ ਕੁਮਾਰ ਦੇ ਉੱਤੇ ਜਿਹੜੀ FIR ਦਰਜ।
ਮੈਂ ਨਹੀਂ ਵੀਰੇ ਸੰਜੇ ਕੁਮਾਰ ਨੂੰ ਕਿਸੇ ਨੂੰ ਜਾਣਦਾ, ਲੇਕਿਨ ਸਾਰੇ ਦੇਸ਼ ਜਾਣਦਾ ਅੱਜ ਕਿ ਜੀ ਇਹ ਜਿਹੜੇ ਦੇਸ਼ ਦੇ ਵਿੱਚ ਵੋਟ ਚੋਰੀ ਔਰ ਮਸ਼ੀਨਾਂ ਦੀ ਖਰਾਬੀ, ਮਸ਼ੀਨਾਂ ਵਿੱਚ ਹੇਰਾਫੇਰੀ ਕਰਕੇ ਇਲੈਕਸ਼ਨ ਜਿੱਤੇ।
ਸਰ, ਬਿਹਾਰ ਕੰਪੇਨ ਲਈ ਜਾਓਗੇ ਤੁਸੀਂ?
ਉਹ ਸਰ, ਮੈਂ ਜਾਊਂਗਾ ਜ਼ਰੂਰ। ਪਹਿਲਾਂ ਮੈਂ ਆਪਣੇ ਲੋਕਾਂ ਨੂੰ ਮੇਰੀ ਗੱਲ ਸੁਣੋ ਯਾਰ।
ਲੇਕਿਨ ਅੱਜ ਬਿਹਾਰ
ਮੇਰੇ ਆਪਣੇ ਘਰ 'ਚ ਤਾਂ ਪਾਣੀ ਵੜਿਆ ਵਾ, ਅੱਗ ਲੱਗੀ ਹੋਈ ਹੈ। ਮੈਂ ਬਿਹਾਰ 'ਚ ਘੁੰਮਦਾ ਫਿਰਾਂ? ਮੈਂ ਕੋਈ ਮੈਂ ਕੋਈ ਭਗਵੰਤ ਮਾਨ ਹੈ ਕਿ ਜੀ ਆਪਣਿਆਂ ਨੂੰ ਛੱਡ ਕੇ ਬਾਹਰ ਘੁੰਮੀ ਜਾਵਾਂ?
ਤੁਸੀਂ ਜਾਓਗੇ ਕਿ ਨਹੀਂ?
ਮੈਂ ਆਪਣੇ ਲੋਕਾਂ 'ਚ ਰਹਿਣਾ, ਮੇਰੇ ਕੋਲ ਟਾਈਮ ਨਹੀਂ ਹੈ।
ਅੱਛਾ ਚੰਨੀ ਜੀ, ਚੰਨੀ ਜੀ, ਇੱਕ ਗੱਲ ਦੱਸੋ, ਹੜ੍ਹ ਪੀੜਤ ਹੈ ਨਾ ਜਿਹੜੇ
ਹੋ ਗਿਆ ਵੀਰ ਜੀ।
ਇੱਕ ਮਿੰਟ ਸਰ।
FIR।